ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ 'ਚ 6 ਬੜਾ ਦਿਖਾਵਾਂਗੇ ਸੂਈਆਂ ਸਵਾਈਆਂ, ਡਿਟੇਲ ਵੀਰ ਤੋਂ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਮੇਰਾ ਨਾਮ ਐਡਰੈਸ ਦੱਸਿਓ ਆਪਣਾ।
ਨਾਮ ਮੇਰਾ ਭਿੰਦਰ ਸਿੰਘ, ਪਿੰਡ ਗੌਸਪੁਰਾ, ਜ਼ਿਲ੍ਹਾ ਬਠਿੰਡਾ ਜੀ ਆਪਣਾ। ਤਹਿਸੀਲ ਆਪਣੀ ਰਾਮਪੁਰਾ ਫੂਲ, ਨਾਲ ਆਪਣੇ ਜਲਾਲ, sladpura, ਪੱਖਰਵੜ ਤੇ ਦੀਨਾ ਰਹਿ ਗਿਆ ਜੀ।
ਮੋਬਾਈਲ ਨੰਬਰ ਜੀ?
78147 72278 ਜੀ।
78147 ਪਹਿਲਾ ਨੰਬਰ ਆਪਾਂ ਜਿਹੜੀ ਬੈਠ ਦੇਖੀ ਜਾਂਦੇ ਆ, ਕਿਹੜਾ ਸੂਆ ਸੂਈ ਵੀ ਆ?
72278 ਜੀ। ਇਹ ਦੂਜਾ ਸੂਆ ਸੂਈ ਹੈ ਜੀ।
ਬੱਚਾ ਕੀ ਹੈ ਪਿੱਛੇ?
ਮਗਰ ਬੱਚੀ ਹੈ ਜਰਸੀ ਪਿਓਰ ਜਮਾ।
ਪਿਓਰ ਜਰਸੀ ਬੱਚੀ ਆ ਪਿੱਛੇ।
ਹਾਂਜੀ।
ਤੇ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਤੀਜਾ ਦਿਨ ਆ ਜੀ।
ਜੇਰ ਜੱਪਾ ਓਕੇ ਆ?
ਜਮਾ ਓਕੇ ਡਨ ਆ ਜੀ।
ਦੁੱਧ ਕਿੰਨਾ ਹੋਇਆ ਇਸ ਵਕਤ?
ਦੁੱਧ ਹੈਗਾ 15 ਕਿਲੋ ਖੁੱਲਾ ਜੀ।
ਨਿਬੜ ਜੀ ਜਮਾ ਇੰਨਾ?
ਹਾਂਜੀ, ਨਿਬੜੂਗਾ।
ਭਾਅ ਇਹਦਾ ਕੀ ਰੱਖਿਆ?
ਮੁੱਲ 65,000 ਹੈ ਜੀ, ਆਪਾਂ ਜਾਇਜ਼ ਹੀ ਕਰਨੇ ਮੁੱਲ ਅੱਜ।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਜਮਾ ਬਹੁਤ ਸੀਲ ਠੰਡੀ ਆ, ਦੇਖੋ ਜਿਵੇਂ ਮਰਜ਼ੀ ਹੱਥ ਫੇਰ ਲਓ, ਦੇਖੋ ਜਿਵੇਂ ਮਰਜ਼ੀ ਮਗਰ ਦੀ ਦੇਖ, ਪੂਰੀ ਠੰਡੀ ਹੈ ਜੀ।
ਚੋਣ ਚਵਾ ਦੀ ਓਕੇ ਆ? ਤੋਰ ਦੀ ਬਸ। ਠੀਕ ਹੈ। ਸੂਆ ਦੂਜਾ ਸੂਈ ਆ ਹਨਾ?
ਹਾਂਜੀ,
ਸੋ ਵੀਰੋ ਦੂਜਾ ਸੂਆ ਸੂਈ ਆ, ਮੁੱਲ 65,000 ਰੁਪਿਆ, 14-15 ਲੀਟਰ ਦੁੱਧ ਇਸ ਵਕਤ ਹਾਜ਼ਰ ਆ। ਪਿੱਛੇ ਇਹ ਕਹਿੰਦੇ ਜਰਸੀ ਬੱਚੀ। ਸੋ ਬੱਚੀ ਦੇਖੋ ਬਹੁਤ ਪਿਆਰੀ, ਜਿੰਦ ਜਾਨ ਵਾਲੀ, ਸਾਫ ਸੁਥਰੀ, ਤੇ ਮੂੰਹ ਮੱਥਾ ਦੇਖੋ ਪੂਰੀ ਰਾਜੀ ਪਲੀ ਪੁਲੀ ਵੀ ਆ, ਚੰਗਾ ਬੋਡੀ weight ਆ।
ਪੂਰਾ ਥਣ ਚੰਗਾ, ਮਈਆਂ ਵਾਲਾ ਥਣ ਲੱਗਿਆ।
ਸੋ ਦੇਖੋ ਮੂੰਹ ਮੱਥਾ ਚੰਗਾ ਸਾਫ ਸੁਥਰਾ, ਰਾਜੀ ਪਲੀ ਪੁਲੀ ਬਹੁਤ ਜ਼ਿਆਦੇ ਆ। ਪਿੱਛੇ ਇਹਦੇ ਜਰਸੀ ਨਸਲ ਦੀ ਬੱਚੀ ਆ। ਸੋ ਦੇਖ ਸਕਦੇ ਹੋ ਪੂਰੀ ਚੰਗੀ ਸਾਫ ਸੁਥਰੀ, ਬਹੁਤ ਜ਼ਿਆਦਾ ਜਾਤ ਪਾਤ ਵਾਲੀ, ਤੇ ਥਣ ਤੁਹਾਨੂੰ ਓਕੇ, ਮੁੱਲ 65,000।
ਮੁੱਲ 65,000 ਹੈ ਜੀ।
ਠੀਕ ਆ। ਦੂਜੇ ਨੰਬਰ ਜਿਹੜੀ ਵੈੜ ਦੇਖੀ ਜਾਂਦੇ ਸਿੰਘਾਂ ਵਾਲੀ।
ਇਹ ਅੱਜ ਡਾਕਟਰ ਤੜਕੇ ਸੂਈ ਹੈ ਜੀ।
ਠੀਕ ਹੈ।
ਹਾਂਜੀ, 6:30 ਵਜੇ ਜੇਰ ਜੂਰ ਸਾਰੀ ਵੀਡੀਓ ਆਪਣੇ ਕੋਲ ਡਨ ਆ।
ਬੱਚਾ ਕੀ ਹੈ?
ਮਗਰ ਬੱਚਾ ਜੀ ਇਹਦੇ।
ਠੀਕ ਹੈ।
ਹਾਂਜੀ, ਦੂਜਾ ਸੂਆ ਸੂਈ, 6 ਦੰਦ ਆ ਜੀ।
ਸੂਆ ਸੂਈ ਦੂਜਾ, ਦੁੱਧ ਕਿੰਨਾ ਇਸ ਵਕਤ?
ਦੁੱਧ ਦੇ ਦੂ 20 ਕਿਲੋ, ਤੜਕੇ ਸੂਈ ਆ, ਹਜੇ ਧਾਰਾਂ ਹੀ ਆ 10 5 6 7 ਕਿਲੋ ਬੋਲਾ ਕੱਢਿਆ ਗਾ।
6 ਕਿਲੋ ਬੋਲਾ।
ਹਾਂਜੀ ਹਾਂਜੀ,
ਕਿੰਨਾ ਕੁ ਪਾ ਦੂ ਅੰਦਾਜ਼ਾ?
ਦੁੱਧ ਪਾ ਦੂ ਇਹ 20 ਕਿਲੋ ਖੁੱਲਾ।
ਭਾਅ ਇਹਦਾ ਕੀ ਰੱਖਿਆ?
ਮੁੱਲ 55,000।
ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ ਜੂ।
ਸੋ ਵੀਰੋ 55,000 ਰੁਪਏ ਮੁੱਲ ਆ, ਇਹਦੇ ਵਿੱਚੋਂ ਮਾਨਤਾਨ ਹੋ ਜੂ। ਸੂਈ ਸਵਾਈ ਧਾਰ ਦਾ ਪਾਉ ਕੇ ਪਿੱਛੇ ਬੱਚਾ, ਜੇਰ ਜਾਂ ਪਡਾਨਾ ਜਾਵਾਂ, ਮੁੱਲ ਸਿਰਫ ਤੋਂ ਸਿਰਫ 55,000 ਰੁਪਇਆ।
ਪੂਰੀ ਵੱਡੀ ਬੈੜ ਐ, ਨਹੀਂ ਛੋਟੀ ਜਿਹੀ ਹੋਊਗੀ।
ਠੀਕ ਹੈ। ਇਕੱਲੇ ਸਿੰਘ ਆ, ਸਿੰਘ ਕਰਕੇ 55 ਨਹੀਂ, ਇਹਦਾ ਵੀ 65 10 ਛਿੱਕਾ ਲੱਗ ਜਾਣਾ ਸੀ ਮਗਰ। ਸੋ ਦੇਖੋ ਥਣ ਥੁਣ ਚੰਗਾ ਸਾਫ ਸੁਥਰਾ, ਬਾਕੀ ਜਿੰਦ ਜਾਨ ਦੇ ਵਿੱਚ ਬਹਿੜਾ ਤੇ ਥਣ ਥੋੜਾ ਮੁੱਠੀ ਵਾਲਾ, ਨੱਬ ਨੂੰ ਬਹੁਤ ਚੰਗਾ ਲੱਗਿਆ ਹੋਇਆ ਇਹਦੇ। ਬੱਚਾ ਮੇਲ ਕਾਫ ਸੂਈ ਸਵਾਈ।
ਪੂਰੀ ਸੀਲ ਠੰਡੀ ਇਹੋ ਜਿਹੀ ਗੱਲ।
ਅੱਗੇ ਆ ਗਈ ਤੀਜੇ ਨੰਬਰ ਤੇ ਜੀ, ਇਹ ਆ ਗਈ ਕ੍ਰਾਸ ਬੱਚੀ ਹੈ ਨਾ?
ਕ੍ਰੋਸ ਆ ਜੀ।
ਕੈ ਦਿਨ ਹੋ ਗਏ ਸੂਈ ਨੂੰ?
ਇਹਨੂੰ ਹੋ ਗਏ 3 ਮਹੀਨੇ ਜੀ।
3 ਮਹੀਨੇ ਸੂਈ ਨੂੰ। ਉਹ ਬੱਚਾ ਕੀ ਹੈ ਪਿੱਛੇ?
ਮਗਰ ਬੱਚੀ ਹੈ ਜੀ।
ਦੁੱਧ ਕਿੰਨਾ ਗਈ?
ਦੁੱਧ 11 ਕਿਲੋ, 10 ਕਿਲੋ ਮੰਨ ਕੇ ਲੈ ਜਾਈ ਜੀ।
10 ਕਿਲੋ ਮੰਨ ਕੇ ਲੈ ਜੇ।
ਹਾਂਜੀ, ਮੁੱਲ ਇਹਦਾ ਹੈਗਾ ਜੀ 40,000।
ਭਾਅ ਕਿੰਨਾ ਕੁ? ਮਾਨਤਾਨ ਹੋ ਜੂ?
ਹਾਂਜੀ, ਮਾਨਤਾਨ ਹੋ ਜੂਗਾ।
ਤੋਰ ਦੀ ਮਾੜਾ ਜਿਹਾ। 3 ਮਹੀਨੇ ਹੋ ਗਏ ਸੂਈ ਨੂੰ, ਮੁੱਲ 40,000, ਪਿੱਛੇ ਬੱਚਾ ਤੇ ਦੁੱਧ 10 ਕਿਲੋ ਹਾਜ਼ਰਾ ਜਮਾ ਹਨਾ?
ਹਾਂਜੀ,
ਸੋ 10 ਕਿਲੋ ਦੁੱਧ, ਮੁੱਲ 40,000 ਰੁਪਈਆ। ਸੋ ਦੇਖੋ ਮੂੰਹ ਮੱਥਾ, ਜਿੰਦ ਜਾਨ ਸਾਫ ਸੁਥਰੀ, ਪਲੀ ਪੁਲੀ ਬਹੁਤ ਜ਼ਿਆਦੇ ਆ ਤੇ ਚੰਗੀ ਜਾਤ ਬਰੀਡ ਵਾਲੀ ਬੱਚੀ ਆ। ਸੋ ਦੇਖੋ ਮੂੰਹ ਮੱਥਾ ਬਹੁਤ ਸੁਨੱਖਾ, ਸਾਫ ਸੁਥਰਾ, ਜਾਤ ਪਾਤ ਵਾਲੀ ਬੱਚੀ ਆ। ਸੋ ਇਹ ਹੈਗੀ ਤੀਜੇ ਨੰਬਰ ਤੇ, ਮੁੱਲ 40,000 ਰੁਪਈਆ, ਥਣ ਲੇਵਾ ਸੋਹਣਾ ਮੁੱਠੀ ਵਾਲਾ। ਅੱਗੇ ਆ ਗਈ ਜੀ ਚੌਥੇ ਨੰਬਰ ਤੇ ਬੈੜ।
ਇਹ ਕਿਹੜਾ ਸੂਆ ਸੂਈ ਵੀ?
ਇਹ ਬਈ ਦੂਜਾ ਸੂਆ ਇਹ ਸੂਈ ਆ।
ਠੀਕ ਹੈ।
ਹਾਂਜੀ, ਇਹਨੂੰ ਵੀ ਹੋਏ 3 ਮਹੀਨੇ, ਦੁੱਧ ਇਹਦੇ ਥੱਲੇ ਵੀ 11 ਕਿਲੋ ਆ ਤੇ ਮਗਰ ਇਹਦੀ ਵੱਛੀ ਆ।
11 ਕਿਲੋ ਦੁੱਧ ਹਾਜ਼ਰ ਆ।
ਹਾਂਜੀ, ਹਾਜ਼ਰ ਆ।
ਭਾਅ ਇਹਦਾ ਕੀ ਆ?
ਭਾਅ ਇਹਦਾ ਵੀ 40,000 ਆ ਜੀ। ਇਹ 20 ਦਿਨ ਹੋ ਗਏ ਟੀਕਾ ਭਰਾਈ ਨੂੰ।
ਠੀਕ ਹੈ।
ਹਾਂਜੀ।
ਤੇ ਨਿਆਣੂ ਨੂੰ ਪਾਉਣ ਦੀ ਵਧੀਆ।
ਹਾਂ, ਜਮਾ ਪੂਰੀਆਂ ਸੀਲ ਠੰਡੀਆਂ, ਇਹ ਜਿਹੀਆਂ ਨਹੀਂ ਛੜਾਂ ਮਾਰਦੀਆਂ ਹੋਣਗੀਆਂ।
ਠੀਕ ਹੈ।
ਹਾਂਜੀ।
ਇਹਦਾ ਮੁੱਲ ਕਿੰਨਾ?
ਇਹਦਾ 40,000 ਆ ਜੀ।
ਸੋ ਮੁੱਲ ਇਹਦਾ ਹੈਗਾ 40,000 ਚੌਥੇ ਨੰਬਰ ਵਾਲੀ ਦਾ, ਤੇ ਦੁੱਧ 11 ਕਿਲੋ ਹੈਗਾ ਹਨਾ।
ਹਾਂਜੀ।
ਸੋ ਵੀਰੋ ਮੂੰਹ ਮੱਥਾ ਫੇਸ ਕੁਆਲਿਟੀ ਦੇਖ ਸਕਦੇ ਹੋ। ਮੁੱਲ 40,000 ਰੁਪਿਆ, 20 ਦਿਨ ਹੋ ਗਏ ਟੀਕਾ ਲੱਗੇ ਨੂੰ ਤੇ 11 ਕਿਲੋ ਦੁੱਧ ਦਾ, ਕੀਮਤ 40,000 ਰੁਪਿਆ। ਤੇ ਚੋਣ ਚਵਾ ਚਾਰ ਥਣਾਂ ਓਕੇ ਜੀ।
ਜਮਾ ਓਕੇ ਆ ਜੀ।
ਸੋ ਥਣਾਂ ਦੇ ਵਿੱਚੋਂ ਬਿਲਕੁਲ ਓਕੇ ਆ ਤੇ ਸਾਫ ਸੁਥਰੀ ਸੂਈ ਸਵਾਈ ਜਮਾ, 3 ਮਹੀਨੇ ਲਗਭਗ ਸੂਈ ਨੂੰ ਹੋ ਕੇ ਬੱਚਾ ਨਾਲ ਹੈਗਾ ਇਹਦੇ। ਇਹ ਸੀ ਕਿ ਚੌਥੇ ਨੰਬਰ ਤੇ ਬੈੜ। ਅੱਗੇ ਜਿਹੜੀ ਪੰਜਵੇਂ ਨੰਬਰ ਬੈੜ ਦੇਖੀਏ ਨੇ ਆਪਾਂ।
ਇਹ ਤੀਜਾ ਸੂਆ ਸੂਈ ਵੀ ਆ, ਇਹਨੂੰ ਸੂਈ ਨੂੰ ਹੋ ਗਏ 6 ਮਹੀਨੇ।
ਠੀਕ, ਠੀਕ ਹੈ।
ਦੁੱਧ 13 ਕਿਲੋ ਖੁੱਲਾ ਕੰਡੇ ਵਾਲਾ।
ਦੁੱਧ 13 ਕਿਲੋ, ਤੀਜਾ ਸੂਆ ਸੂਈ ਵੀ ਆ।
ਤਿਲ ਆ ਥਣੋਂ।
ਕਿਹੜੇ ਥਣ ਤੋਂ?
ਆ ਬਹਿਣੀ ਵਾਲੇ ਮਗਰ ਇਧਰੋਂ।
ਕਵੈਣੀ ਵਾਲੇ ਤੋਂ।
ਹਾਂਜੀ।
ਤਿੰਨ ਥਣਾਂ ਦੁੱਧ ਆਉਂਦਾ।
ਹਾਂਜੀ, ਪੂਰਾ ਆਉਂਦਾ।
ਦੁੱਧ ਕਿੰਨਾ ਦੱਸਿਆ ਸੀ?
ਦੁੱਧ ਹੈਗਾ 13 ਕਿਲੋ ਖੁੱਲਾ।
ਭਾਅ ਇਹਦਾ ਕੀ ਆ?
ਮੁੱਲ 15,000 ਆ।
ਗੁੰਜਾਇਸ਼ ਹੋ ਜੂ?
ਹਾਂਜੀ, ਗੁੰਜਾਇਸ਼ ਹੋ ਜਮਾਨ ਕਰਦੇ ਆ ਖੁੱਲਾ।
ਠੀਕ ਆ, ਬਾਕੀ ਤਿੰਨ ਥਣ ਓਕੇ ਆ।
ਹਾਂਜੀ, ਓਕੇ ਆ, ਪੂਰੀ ਸੀਲ ਠੰਡੀ ਜੀ।
ਸੋ ਤਿੰਨ ਥਣ ਓਕੇ ਆ, ਚੌਥੇ ਥਣ ਦੇ ਵਿੱਚੋਂ ਕਵੈਣੀ ਵਾਲੇ ਮਗਲੇ ਤਿੰਨ ਆ। ਮੁੱਲ ਹੈਗਾ ਸਿਰਫ 15,000 ਰੁਪਿਆ ਤੇ ਦੁੱਧ 13 ਕਿਲੋ। ਕਿਸੇ ਵੀ
ਇਹੀ ਦਸੀ ਚ ਦੁੱਧ ਪੈਸੇ ਪੂਰੇ ਕਰਦੀ ਹੈ ਪਾ ਕੇ ਦੁੱਧ।
ਨਹੀਂ ਜਮਾ ਜਾਇਜ਼ ਕਰ, ਕਿਸੇ ਵੀ ਨੇ ਦੁੱਧ ਪਾਉਣਾ ਵੀ ਆਪਾਂ ਲੈ ਲਈਏ ਵੀ ਜੇ ਗੱਬਣ ਗੁੱਬਣ ਵੀ ਹੋ ਗਈ ਗਾਹਾਂ ਹਨਾ।
ਹਾਂ, ਉਹ ਮੈਂ 10 ਰੁਪਈਏ ਦੀ ਫਲੋ। ਚੌਥਾ ਥਣ ਵੀ ਚੱਲਦਾਗਾ, ਧਾਰਾਂ ਆਉਂਦੀਆਂ।
ਠੀਕ ਹੈ, ਧਾਰਾਂ ਉਹਦੇ ਵਿੱਚ ਆਉਂਦੀਆਂ, ਜਮਾਂ ਤੇ ਨਹੀਂ ਕਹਿ ਸਕਦੇ ਹਨਾ, ਪਰ ਤੁਸੀਂ ਤਿਲ ਮੰਨ ਕੇ ਲੈ ਸਕਦੇ ਹੋ, ਧਾਰਾਂ ਕੁਛ ਨਾ ਕੁਛ ਉਹਦੇ ਵਿੱਚੋਂ ਥਣ ਦੇ ਵਿੱਚ ਆਉਂਦੀਆਂ ਹੈਗੀਆਂ।
ਹਾਂ,
ਤਾਂ ਚੌਥਾ ਥਣ ਇਹ ਸੀਗੀ ਪੰਜਵੇਂ ਨੰਬਰ ਤੇ, ਕੀਮਤ ਸਿਰਫ ਇਹਦੀ ਹੈਗੀ ਆ 15,000 ਰੁਪਈਆ।
ਓਕੇ।
ਤੇ ਵੀਰੇ ਨੰਬਰ ਬੋਲ ਦਿਓ ਦੁਬਾਰੇ ਆਪਣਾ।
78147 7278।
ਸੋ ਕਿਸੇ ਵੀਰ ਦੇ ਬੈੜ ਪਸੰਦ ਹੋਵੇ, ਕੋਈ ਵੀ ਖਰੀਦਦਾਰੀ ਕਰ ਸਕਦਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।